Jungle. Audio Jungle.
ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਅੱਜ ਦੋ ਢਾਈ ਘੰਟਿਆਂ ਦੀ ਬਾਰਿਸ਼ ਨੇ ਜਿੱਥੇ ਪੂਰੇ ਪੰਜਾਬ ਦੇ ਅੰਦਰ ਖੁਸ਼ੀਆਂ ਖੇੜੇ ਲੈ ਆਂਦੇ ਨੇ, ਪੰਤਾਲੀ ਡਿਗਰੀ ਤੇ ਚੱਲ ਰਿਹਾ ਪਾਰਾ ਅੱਜ ਠੰਡਾ ਹੋਇਆ। ਉੱਥੇ ਹੀ ਜਿਵੇਂ ਪੰਜਾਬ ਨੂੰ ਪਾਣੀ ਦੀ ਬਹੁਤ ਜ਼ਰੂਰਤ ਸੀ ਤੇ ਬਰਸਾਤ ਦੀ ਜ਼ਰੂਰਤ ਸੀ, ਸੋ ਅੱਜ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤਸਵੀਰਾਂ ਟੀਮ ਮਾਲਵਾ ਤੁਹਾਨੂੰ ਭਵਾਨੀਗੜ੍ਹ ਦੀਆਂ ਦਿਖਾ ਰਹੀ ਹੈ, ਜਿੱਥੇ ਇਸ ਬਰਸਾਤ ਦੀ ਲੋੜ ਮਹਿਸੂਸ ਹੋ ਰਹੀ ਸੀ, ਉੱਥੇ ਹੀ ਹੁਣ ਇਸ ਬਰਸਾਤ ਦੇ ਪਾਣੀ ਨਾਲ ਖੱਜਲ ਖੁਆਰੀ ਵੀ ਦਿਖਾਈ ਦੇ ਰਹੀ ਹੈ। ਤਸਵੀਰਾਂ ਸਿਵਲ ਹਸਪਤਾਲ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ, ਡੀ ਐਡਿਕਸ਼ਨ ਸੈਂਟਰ ਦੇ ਬਾਹਰ, ਜਿੱਥੇ ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਸਵੇਰੇ ਲੈਣ ਆਉਂਦੇ ਨੇ ਤੇ ਅੱਜ ਜਦੋਂ ਲੋਕ ਪਹੁੰਚੇ ਨੇ ਤਾਂ ਕੋਈ ਵੀ ਮੁਲਾਜ਼ਮ ਨਜ਼ਰ ਨਹੀਂ ਆਇਆ। ਅੰਦਰ ਝਾਤੀ ਮਾਰੀ ਤਾਂ ਪਾਣੀ ਹੀ ਪਾਣੀ ਨਜ਼ਰ ਆਇਆ। ਸੋ ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ। ਪਾਣੀ ਦੇ ਨਾਲ ਸ਼ਹਿਰ ਜਲਥਲ ਹੋਇਆ ਪਿਆ। ਉੱਥੇ ਹੀ ਆਮ ਲੋਕਾਂ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਕਿ ਲੋੜ ਸੀ, ਲੋੜ ਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੀ ਪੈ ਰਹੀ ਸੀ, ਪਾਰਾ ਸਿਖਰਾਂ ਤੇ ਸੀ। ਪਾਣੀ ਦੀ ਜ਼ਰੂਰਤ ਜਿੱਥੇ ਪੰਜਾਬ ਦੀ ਧਰਤੀ ਨੂੰ ਹੈ, ਉੱਥੇ ਆਮ ਮਨੁੱਖ ਵੀ ਗਰਮੀ ਦੇ ਵਿੱਚ ਬੇਹਾਲ ਸੀ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਪਹਿਲੀ ਬਰਸਾਤ ਹੋਈ ਹੈ, ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਸਤਾਈ ਜਾਂ ਅਠਾਈ ਨੂੰ ਮੌਨਸੂਨ ਪੰਜਾਬ ਦੇ ਵਿੱਚ ਆ ਜਾਵੇਗੀ ਤੇ ਅੱਜ ਦਸਤਕ ਦਿੱਤੀ ਹੈ ਮੌਨਸੂਨ ਨੇ। ਪਹਿਲੀ ਮੌਨਸੂਨ, ਪਹਿਲੀ ਬਾਰਿਸ਼ ਨੇ ਹੀ ਆਮ ਲੋਕਾਂ ਦਾ ਜੋ ਘਰ ਹੈ ਉਹ ਪੂਰਾ ਕਰ ਦਿੱਤਾ। ਸੋ ਤਸਵੀਰਾਂ ਤੁਹਾਨੂੰ ਨੈਸ਼ਨਲ ਹਾਈਵੇ ਦੀਆਂ, ਬਠਿੰਡਾ ਤੋਂ ਚੰਡੀਗੜ੍ਹ ਨੈਸ਼ਨਲ ਹਾਈਵੇ ਦੀਆਂ ਦਿਖਾ ਰਹੇ ਹਾਂ। ਪਾਣੀ ਨਾਲ ਸੜਕਾਂ ਵੀ ਭਰ ਗਈਆਂ ਨੇ ਤੇ ਆਮ ਲੋਕ ਨੇ ਜਿਹੜੇ ਉਹ ਰਾਹਤ ਵੀ ਮਹਿਸੂਸ ਕਰ ਰਹੇ ਨੇ, ਪਰ ਦੋ ਢਾਈ ਘੰਟਿਆਂ ਦੀ ਬਾਰਿਸ਼ ਨੇ ਲੋਕਾਂ ਦਾ ਮਨ ਮੋੜ ਦਿੱਤਾ। ਸੋ ਤਸਵੀਰਾਂ ਤੁਹਾਨੂੰ ਸਿਵਲ ਹਸਪਤਾਲ ਭਵਾਨੀਗੜ੍ਹ ਦੀਆਂ, ਜਿੱਥੇ ਅਕਸਰ ਥੋੜਾ ਜਿਹਾ ਮੀਂਹ ਪੈਣ ਤੇ ਹੀ ਬਾਰਿਸ਼ ਨਾਲ ਜਿਹੜਾ ਪਾਣੀ ਖੜ ਜਾਂਦਾ ਹੈ, ਉਹ ਤਸਵੀਰ।
ਜ਼ਿਲ੍ਹਾ ਸੰਗਰੂਰ ਦੇ ਵਾਸੀਆਂ ਨੂੰ ਗਰਮੀ ਤੋਂ ਰਾਹਤ ਤਾਂ ਮਿਲ ਗਈ, ਪਰ ਇਹਨਾਂ ਸਮੱਸਿਆਵਾਂ ਤੋਂ ਕਦੋਂ ਰਾਹਤ ਮਿਲੇਗੀ? ਤਸਵੀਰ ਦਿਖਾ ਰਿਹਾ ਤੁਹਾਨੂੰ ਜ਼ਿਲ੍ਹਾ ਸੰਗਰੂਰ ਭਵਾਨੀਗੜ੍ਹ ਦੇ ਮੇਨ ਬਾਜ਼ਾਰ ਦਾ, ਇੱਕੋ ਇੱਕ ਅਹਿਮ ਬਾਜ਼ਾਰ ਮੰਨਿਆ ਜਾਂਦਾ ਹੈ, ਪਰ ਜਦੋਂ ਭਾਰੀ ਬਰਸਾਤ ਆਉਂਦੀ ਹੈ ਤਾਂ ਇੱਥੇ ਪਾਣੀ ਦਾ ਬਾਜ਼ਾਰ ਵੀ ਕਿਹਾ ਜਾਂਦਾ। ਤਾਂ ਮੇਰੇ ਨਾਲ ਲੋਕ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵੀਰ ਜੀ, ਹਰ ਵਾਰ ਇਦਾਂ ਹੁੰਦਾ ਪਾਣੀ ਦਾ?
ਹਾਂਜੀ ਵੀਰ ਜੀ, ਇਹ ਤਾਂ ਬਹੁਤ ਚਿਰ ਹੋ ਗਿਆ, ਘੱਟੋ ਘੱਟ ਮੈਨੂੰ ਲੱਗਦਾ ਪੱਚੀ ਸਾਲ ਹੋ ਗਏ ਨੇ, ਚਾਲੀ ਸਾਲ ਹੀ ਆ। ਹਾਂਜੀ।
ਤਾਂ ਬਹੁਤ ਜ਼ਿਆਦਾ ਭਾਰੀ ਸਮੱਸਿਆ ਇੱਥੇ ਤਾਂ।
ਗਰਮੀ ਤੋਂ ਰਾਹਤ ਮਿਲੀ ਹੈ ਕਿਤੇ?
ਹਾਂਜੀ, ਗਰਮੀ ਤੋਂ ਰਾਹਤ ਜ਼ਰੂਰ ਮਿਲਦੇ ਆ।
ਪਰ ਇਹ ਬਾਰਿਸ਼ ਨਾਲ ਕੀ ਲੱਗਦਾ ਨਹੀਂ ਦੁਕਾਨਦਾਰੀ ਵੀ ਕਿਤੇ ਨਾ ਕਿਤੇ ਖਰਾਬ ਹੁੰਦੀ ਹੈ?
ਚਲੋ ਜਿਹੜੀ ਦੁਕਾਨਦਾਰੀ ਖਰਾਬ ਹੁੰਦੀ ਜੀ, ਗਰਮੀ ਤੋਂ ਰਾਹਤ ਮਿਲ ਰਹੀ ਹੈ ਨਹੀਂ ਨਾਲ। ਇਹ ਤਾਂ ਹੁਣ ਝੇਲਣਾ ਪੈ ਰਿਹਾ, ਇਹ ਤਾਂ ਬਹੁਤ ਚਿਰ ਦੇ ਝੇਲ ਰਹੇ ਹਾਂ।
ਕਈ ਸਾਲਾਂ ਦੀ ਜ਼ਿਕਰ ਕਰ ਰਹੇ ਹੋ ਤੁਸੀਂ, ਪੱਚੀ ਤੀਹ ਸਾਲ, ਤਾਂ ਹੱਲ ਕਿਉਂ ਨਹੀਂ?
ਹਾਂਜੀ
ਸਾਨੂੰ ਹੋ ਕੇ ਦੇਖਦੇ ਨੂੰ ਚਾਲੀ ਸਾਲ ਹੋ ਗਏ ਦੇਖਦੇ ਨੂੰ, ਮਤਲਬ ਕਿ ਇਹੀ ਹਾਲ ਹੈਗਾ, ਸਮਝੇ?
ਹਾਂਜੀ,
ਲਾਰੇ ਲਾ ਕੇ ਤੁਰ ਜਾਂਦੇ ਨੇ, ਅਸੀਂ ਇਹ ਕਰ ਦਾਂਗੇ, ਇਹ ਕਰ ਦਾਂਗੇ, ਪਰ ਇੱਥੇ ਕਰਦਾ ਕੋਈ ਕੁਛ ਨਹੀਂ ਹੈਗਾ।
ਜੇ ਤੁਹਾਨੂੰ ਇਸ ਟਾਈਮ ਪਿਛਲਾ ਨਾਲਾ ਵੀ ਦਿਖਾਇਆ ਜਾਵੇ ਨਾ, ਇਸ ਟਾਈਮ ਉਹ ਵੀ ਬੰਦ ਪਿਆ, ਜਿਹੜਾ ਪੂਰਾ ਭਵਾਨੀਗੜ੍ਹ ਦਾ ਪਾਣੀ ਖਿੱਚ ਰਿਹਾ ਉਹ ਵੀ ਬੰਦ ਪਿਆ।
ਸਾਰਾ ਬੰਦ ਪਿਆ, ਭਰਿਆ ਪਿਆ।
ਕਿ ਜਿਹਦੇ ਵਾਸਤੇ ਘੱਟੋ ਘੱਟ ਮੈਨੂੰ ਲੱਗਦਾ ਦਸ ਤਾਂ ਸਾਨੇ ਐਪਲੀਕੇਸ਼ਨਾਂ ਦੇ ਦਿੱਤੀਆਂ ਹੋਣਗੀਆਂ, ਬਸ ਆਹੀ ਕਹਿੰਦੇ ਨੇ ਨਗਰ ਕੌਂਸਲ
ਸਾਫ ਸਫਾਈ ਕਿਉਂ ਨਹੀਂ? ਕਿਹਨਾਂ ਨੂੰ?
ਕਮੇਟੀ 'ਚ
'ਚ।
ਅੱਛਾ,
ਕਮੇਟੀ ਆਇਆ ਨੂੰ ਆਪ ਵਾਲਿਆਂ ਨੂੰ, ਆਪ- ਇਹ- ਇੱਥੇ ਜਿਹੜੇ ਆਪ ਵਾਲੇ ਲੀਡਰ ਫਿਰਦੇ ਸੀ, ਉਹਨੂੰ ਕਿੰਨੇ ਵਾਰ ਕਹਿਤਾ ਉਹਨਾਂ ਨੂੰ ਅਸੀਂ ਅਸੀਂ ਉਹ, ਅਹ, ਹੁਣ ਕਰਾ ਦਾਂਗੇ, ਹੁਣ
ਤਾਂ ਮੈਂ ਇੱਕ ਦੁਕਾਨ ਦੇਖ ਸਕਦਾ ਤਾਂ ਪਾਣੀ ਨਾਲ ਤਕਰੀਬਨ ਅਸੀਂ ਕਹਿ ਸਕਦਾ, ਪਰ ਇਹ ਕਿਹਦੀ ਦੁਕਾਨ ਹੈ ਵੀਰ ਜੀ? ਇਹ
ਰਾਹੀ ਬਾਸ ਕੰਪਨੀ,
ਮਹਿੰਦਰ ਸਿੰਘ ਰਾਹੀ।
ਤੁਹਾਡੀ ਹੈ ਜੀ? ਇਹ ਫਿਰ ਦੁਕਾਨ ਤੇ ਪਾਣੀ ਬੜਾ ਪਿਆ, ਨੁਕਸਾਨ ਵੀ ਹੋ ਗਿਆ ਉੱਪਰ ਹੀ।
ਤੈਨੂੰ ਨਹੀਂ ਪਤਾ? ਬਥੇਰਾ ਨੁਕਸਾਨ ਹੁੰਦਾ, ਕਰੀਏ ਕਿ ਹੁਣ ਕਿਹਨੂੰ ਕਹਿ- ਕਿਹੜੀ ਮਾਂ ਮਾਂ ਨੂੰ ਜਾ ਕੇ ਦੱਸੀਏ? ਹੈਂ, ਆਹ ਦੇਖ ਲਓ ਕੀ ਹਾਲ ਹੈ।
ਤਾਂ ਦੇਖ ਸਕਦੇ ਹੋ, ਤਾਂ ਹਰ ਵਾਰ ਹੀ ਇਦਾਂ ਹੀ ਖੜ ਜਾਂਦਾ ਪਾਣੀ ਅੱਗੇ।
ਕਹਿ ਤਾਂ ਰਹੇ ਵੀ ਚਾਲੀ ਸਾਲ ਹੋ ਗਏ ਇਸ ਹਾਲ ਦੇਖਦੇ ਨੂੰ ਸਾਨੂੰ। ਹਾਂ, ਸ- ਸੜਕਾਂ ਉੱਚੀਆਂ ਚੱਕੀਆਂ ਨੇ, ਪਰ ਪਾਣੀ ਨਿਕਾਸੀ ਇੱਥੇ ਕੋਈ ਨਹੀਂ ਹੈਗੀ।
ਅਸਲ ਕਾਰਨ ਕੀ ਹੈ ਇਹਦਾ? ਆਪਾਂ ਕਾਰਨ ਜੇਕਰ ਪ੍ਰੈਕਟੀਕਲੀ ਦੇਖਿਆ ਜਾਵੇ ਚੀਜ਼ ਨੂੰ, ਕਿਉਂ ਕਾਰਨ ਹੋ ਸਕਦਾ ਵੀ ਪਾਣੀ ਹਰ ਵਾਰ ਜਿਹੜਾ ਖੜ ਜਾਂਦਾ?
ਇੱਥੇ ਜਿਹੜੇ ਸੀਵਰੇਜ ਨੇ ਉਹ ਤਾਂ ਮਾੜੇ ਛੋਟੇ ਛੋਟੇ ਪਾਏ ਨੇ, ਅੱਠ ਅੱਠ ਇੰਚ ਦੇ ਕੋਈ ਸੀਵਰੇਜ, ਬਾਰਾਂ ਇੰਚ ਦਾ ਕੋਈ ਸੀਵਰੇਜ ਹੁੰਦਾ। ਐਡਾ ਵੱਡਾ ਸ਼ਹਿਰ ਹੈ, ਘੱਟੋ ਘੱਟ ਵੀਹ ਪੱਚੀ ਇੰਚ ਦੇ ਅ, ਸੀਵਰੇਜ ਹੋਣੇ ਚਾਹੀਦੇ ਨੇ। ਜੇ ਪਾਣੀ ਨਿਕਾਸੀ ਹੋਊਗੀ ਤਾਂ ਹੀ ਨਿਕਲੂ ਪਾਣੀ। ਇਹਦੇ ਵੱਲ ਤਾਂ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਵੋਟਾਂ ਲੈਣ ਵਾਲੀ ਧਿਆਨ ਆ ਬਸ, ਉਦੋਂ ਆ ਜਾਣਗੇ, ਮਿੱਠੇ ਗੋਲੀਆਂ ਦੇ ਕੇ ਵਗ ਜਾਂਦੇ ਨੇ ਹਰੇਕ ਵਾਰੀ।
ਸਹੀ ਹੈ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਭਾਰੀ ਬਰਸਾਤ ਜਿਹੜੀ ਕੁਝ ਕੁ ਘੰਟਿਆਂ ਤੋਂ ਪੈ ਰਹੀ ਹੈ ਲਗਾਤਾਰ, ਕਿਉਂਕਿ ਗੱਲ ਕੀਤੀ ਜਾਵੇ ਜ਼ਿਲ੍ਹਾ ਸੰਗਰੂਰ ਦੀ ਤਾਂ ਪੰਤਾਲੀ ਡਿਗਰੀ ਜਿਹੜਾ ਟੈਂਪਰੇਚਰ ਸੀ ਤਾਂ ਉਹ ਨਜ਼ਰ ਆ ਰਿਹਾ ਸੀ, ਪਰ ਜਿਹੜੀ ਹੁਣ ਦੀ ਤਸਵੀਰ ਦਿਖਾ ਰਿਹਾ ਤੁਹਾਨੂੰ ਤਾਂ ਇੱਕ ਪਾਸੇ ਬਰਸਾਤ ਤਾਂ ਜ਼ਰੂਰ ਪਈ ਹੈ, ਪਰ ਬਰਸਾਤ ਨੇ ਲੋਕਾਂ ਦੀਆਂ ਮੁਸ਼ਕਲਾਂ ਵੀ ਨੇ ਜਿਹੜੀਆਂ ਤਾਂ ਉਹ ਖੜੀਆਂ ਕਰ ਦਿੱਤੀਆਂ ਨੇ, ਕਿਉਂਕਿ ਮੇਨ ਬਾਜ਼ਾਰ ਦੇ ਵਿੱਚ ਹੁੰਦਾ ਸੀ, ਕਿਉਂਕਿ ਅਸੀਂ ਵਰਕਿੰਗ ਡੇ ਦੀ ਗੱਲ ਕਰੀਏ ਤਾਂ ਅੱਜ ਵੀਰਵਾਰ ਦਾ ਦਿਨ ਹੈ, ਤਾਂ ਲੋਕ ਨੇ ਜਿਹੜੇ ਆਪਣੇ ਕੰਮਾਂ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਆਉਂਦੇ ਨੇ ਸਮਾਨ ਲੈਣ ਦੇ ਲਈ, ਪਰ ਕਿਤੇ ਨਾ ਕਿਤੇ ਜਦੋਂ ਬਰਸਾਤ ਹੁੰਦੀ ਹੈ ਤਾਂ ਇਹ ਭਾਰੀ ਪਾਣੀ ਹੈ ਜਿਹੜਾ ਸ਼ਹਿਰ ਦੇ ਵਿੱਚ ਖੜ ਜਾਂਦਾ, ਜਿਹਦੇ ਨਾਲ ਕੰਮਕਾਜ ਵੀ ਅਸੀਂ ਕਹਿ ਸਕਦੇ ਹਾਂ ਬਿਲਕੁਲ ਰੁਕ ਸਕਦਾ। ਤਾਂ ਤਸਵੀਰ ਦੇਖ ਸਕਦੇ ਹੋ ਸਬਜ਼ੀਆਂ ਨੇ ਜਿਹੜੀਆਂ ਕਿਸ ਤਰੀਕੇ ਨਾਲ, ਇੱਕ ਵੀਰ ਵੀ ਆ ਰਿਹਾ ਪਾਣੀ ਦੇ ਵਿੱਚੋਂ। ਵੀਰੇ, ਕਿੰਨਾ ਕੁ ਪਾਣੀ ਹੈ ਅੱਗੇ?
ਬਾਈ ਜੀ, ਚਾਹੇ ਨਹਾ ਲਓ ਤੁਸੀਂ, ਇਹ ਆ ਆਮ ਆਦਮੀ ਦਾ ਕਹਿਰ ਆ। ਆ ਕਿਸ਼ਤੀਆਂ ਲੈ ਕੇ ਆਵਾਂਗੇ, ਕਿਸ਼ਤੀਆਂ ਦੀ ਤਿਆਰੀ ਆ ਤੇ ਮੈਂ ਹੁਣ ਤਿਆਰ ਕਰਨ ਚੱਲੇ ਆ, ਕਾਗਜ਼ ਲੈ ਕੇ ਜਾ ਰਹੇ ਆਂਗਾ। ਇਹਦਾ ਬੁਰਾ ਹਾਲ ਕੀਤਾ ਪਿਆ, ਇਹਨੂੰ ਸ਼ਹਿਰ ਥੋੜਾ ਕਰਾਂਗੇ, ਟੋਬਾ ਕਹਾਂਗੇ ਹੁਣ ਤਾਂ ਟੋਬਾ।
ਟੋਬਾ ਕਹਾਂਗੇ, ਪਰ ਸ਼ਹਿਰ ਦੀ ਤਾਂ ਸੁੰਦਰਤਾ ਕਹਿ ਰਹੇ ਹਾਂ ਅਸੀਂ ਇਹਨੂੰ।
ਆਹ ਦੇਖੋ ਜੀ ਸੁੰਦਰਤਾ, ਭਿੰਡੀਆਂ ਮਿਰਚਾਂ ਜਿੰਨੀਆਂ ਮਰਜ਼ੀ ਲਵੋ ਫ੍ਰੀ ਚ। ਵੱਡੇ ਵੱਡੇ ਵਾਅਦੇ ਕਰਤੇ ਆ, ਡੋਬਤਾ ਸਾਰਾ ਕੁਝ।
ਤਾਂ ਤਸਵੀਰ ਦੇਖ ਸਕਦੇ ਹੋ, ਇੱਕ ਨੌਜਵਾਨ ਜਿਹੜਾ ਹੋਰ ਵੀ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਅਸੀਂ ਕਹਿ ਸਕਦੇ ਹਾਂ ਪਾਣੀ ਨੂੰ ਸਫ਼ਰ ਤੈਅ ਕਰ ਰਿਹਾ, ਕਿਉਂਕਿ ਭਾਰੀ ਬਰਸਾਤ ਪਈ ਹੋਈ ਹੈ ਸ਼ਹਿਰ ਦੇ ਵਿੱਚ, ਤਾਂ ਜਿਹੜਾ ਪਾਣੀ ਅਸੀਂ ਕਹਿ ਸਕਦੇ ਹਾਂ ਦੋ ਦੋ ਇੰਚੀ ਜਿਹੜਾ ਫੁੱਟ ਪਾਣੀ ਜਿਹੜਾ ਸ਼ਹਿਰ ਦੇ ਵਿੱਚ ਖੜਾ ਦਾ, ਦੇਖ ਸਕਦੇ ਹੋ ਕਿਸ ਤਰੀਕੇ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਮੋਟਰਸਾਈਕਲ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢ ਰਿਹਾ ਨੌਜਵਾਨ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਜਿਹੜੀ ਕੁਝ ਕੁ ਘੰਟਿਆਂ ਤੋਂ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਬਰਸਾਤ ਹੋਈ ਹੈ, ਤਾਂ ਉਸ ਬਰਸਾਤ ਨੇ ਲੋਕਾਂ ਨੂੰ ਮੁਸ਼ਕਲਾਂ ਦੇ ਵਿੱਚ ਵੀ ਖੜਾ ਕਰ ਦਿੱਤਾ, ਤਾਂ ਕਿ ਜਦੋਂ ਤੱਕ ਇਹ ਪਾਣੀ ਨਹੀਂ ਨਿਕਲਦਾ ਤਾਂ ਸ਼ਹਿਰ ਦੇ ਵਿੱਚ ਐਦਾਂ ਹੀ ਅਸੀਂ ਕਹਿ ਸਕਦੇ ਹਾਂ ਬਾਜ਼ਾਰ ਹੈ ਜਿਹੜਾ ਬੰਦ ਰਹੇਗਾ। ਤਾਂ ਕੁਛ ਕੁ ਦੁਕਾਨਾਂ ਦੇ ਵਿੱਚ ਵੀ ਜਿਹੜਾ ਪਾਣੀ ਦਾਖਲ ਕਰਿਆ, ਤਾਂ ਕਿਤੇ ਨਾ ਕਿਤੇ ਗਰਮੀ ਤੋਂ ਨਿਜਾਤ ਤਾਂ ਇਸ ਚੀਜ਼ ਦੀ ਜ਼ਰੂਰ ਮਿਲੀ ਹੈ, ਪਰ ਸ਼ਹਿਰ ਵਾਸੀਆਂ ਦੇ ਲਈ ਬੰਦ ਪਏ ਨਾਲੇ ਸਾਫ਼ ਸਫਾਈ ਨਾ ਹੋਣ ਦੇ ਨਾਲ ਵੱਡੀ ਸਮੱਸਿਆ ਜਿਹੜੀ ਉਹ ਖੜੀ ਕਰ ਦਿੱਤੀ ਹੈ। ਮਾਲਵਾ ਟੀਵੀ ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।